ਗੁਰਮੀਤ ਬਾਵਾ ਜੀ ਦਾ ਜਗਤ ਪ੍ਰਸਿੱਧ ਗਾਣਾ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਜੀ, ਜਿਨ੍ਹਾਂ ਕਰਕੇ ਗੁਰਮੀਤ ਕੌਰ ਤੋਂ ਗੁਰਮੀਤ ਬਾਵਾ ਬਣੇ। ਥੋੜੀ ਟਾਈਮ ਦੀ ਸ਼ਾਰਟੇਜ ਕਰਕੇ ਵੀ ਮੈਨੂੰ ਮਾਫ ਕਰਨਾ, ਮੈਂ ਜਿੰਨਾ ਗਾ ਸਕਾਂਗੀ ਓਨਾ ਕਬੂਲ ਕਰਨਾ।
ਹਲੇ ਹਲੇ
ਪੇਸ਼ ਕਰਨ ਜਾ ਰਹੀ ਹਾਂ ਜੀ।
ਹਲੇ।
ਮਾਰਫਤ ਦੀ ਗੱਲ ਹੈ, ਪੀਰਾਂ ਫਕੀਰਾਂ ਦੇ ਤਕੀਆਂ ਤੇ ਗਾਈ ਜਾਣ ਵਾਲੀ ਇੱਕ ਮਾਰਫਤ ਦੀ ਬਾਣੀ ਮੈਂ ਪੇਸ਼ ਕਰਨ ਜਾ ਰਹੀ ਹਾਂ ਜੀ। ਮੈਂ ਗਾ ਕੇ ਹੀ ਦੱਸਾਂਗੀ, ਬੋਲ ਕੇ ਨਹੀਂ ਮੈਂ ਦੱਸਣਾ। ਤੇ ਤੁਸੀਂ ਅਗਰ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ ਤਾਂ that will be ਮੇਰੇ ਵਾਸਤੇ ਬੜੀ ਪ੍ਰਿਵਿਲੇਜਡ ਗੱਲ ਹੋਏਗੀ ਕਿ ਆਪਾਂ ਬਾਅਦ ਚੋਂ ਅਸੀਂ ਗਿੱਧਾ ਪਾਉਣਾ ਹੀ ਹੈ। ਤੇ ਪੇਸ਼ੇ ਖਿਦਮਤ ਹੈ ਮੇਰੇ ਮਦਰ ਸ਼੍ਰੀਮਤੀ ਗੁਰਮੀਤ ਬਾਵਾ ਜੀ ਪਦਮ ਭੂਸ਼ਣ, ਉਹਨਾਂ ਦਾ ਗਾਇਆ ਹੁਆ ਇੱਕ ਬੜਾ ਖੂਬਸੂਰਤ ਲੋਕ ਗੀਤ। ਹੈਲੋ ਹੈਲੋ, ਕਹਿੰਦੇ ਨੇ ਜੰਗ ਆਪਣੇ ਹਥਿਆਰਾਂ ਨਾਲ ਜਿੱਤੀ ਜਾ ਸਕਦੀ ਹੈ, ਤੇ ਮੇਰੇ ਵੀਰ ਬੜੇ ਸੋਹਣੇ ਸਾਜੀ ਨੇ, ਬਹੁਤ ਸੋਹਣਾ ਵਜਾਉਂਦੇ ਨੇ। ਬਸ ਕਿ ਇਹ ਗਾਣਾ ਉਹਨਾਂ ਵਾਸਤੇ ਨਵਾਂ ਹੈ, ਸੋ ਮੈਨੂੰ ਥੋੜਾ ਜਿਹਾ ਦੱਸਣਾ ਪਏਗਾ। ਹੈਲੋ ਹੈਲੋ।
ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਆਖਰ ਨੂੰ ਯਾਰ ਮੁਹੱਬਤ ਸਭ ਨੇ ਖਾਕ ਕਮਾਣਾ। ਉਹ ਮੇਰੇ ਆ ਜੁਗਨੀ, ਮੇਰੇ ਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਵਲੀ ਦਾ, ਨਾਮ ਸਾਈਂ ਦਾ ਲੈਂਦੀ ਆ, ਜਿਹੜੀ ਨਾਮ ਰੱਬ ਦਾ ਲੈਂਦੀ ਆ। ਕਹਿੰਦੇ ਨੇ ਕਿ ਸੱਚੇ ਯਾਰ ਨੂੰ ਮਿਲਣਾ ਹੋਵੇ ਤੇ ਆਪਣਾ ਸੀਸ ਤਲੀ ਤੇ ਧਰਨਾ ਪੈਂਦਾ ਹੈ, ਉਬਲਦੀਆਂ ਦੇਗਾਂ ਵਿੱਚ ਉਬਾਲੇ ਖਾਣੇ ਪੈਂਦੇ ਨੇ, ਮਨਸੂਰ ਵਾਂਗੂ ਸੂਲੀ ਤੇ ਚੜਨਾ ਪੈਂਦਾ, ਫੇਰ ਕਿਤੇ ਜਾ ਕੇ ਸੱਚਾ ਯਾਰ ਮਿਲਦਾ। ਐਵੇਂ ਨਹੀਂ, ਇਹ ਰੱਬ ਦੀ ਗੱਲ ਜੇ। ਪੇਸ਼ੇ ਖਿਦਮਤ। ਹੋ ਮੇਰੀ ਜੁਗਨੀ ਦੇ ਧਾਗੇ ਸਾਵੇ, ਮੇਰੀ ਜੁਗਨੀ ਦੇ ਧਾਗੇ ਸਾਵੇ, ਓਯੋ ਯਾਰ ਦੇ ਦਰ ਤੇ, ਓਯੋ ਯਾਰ ਦੇ ਦਰ ਤੇ ਜਾਵੇ ਜਿਹੜਾ ਪੁੱਠੀ ਖੱਲ ਲਹਾਵੇ। ਉਹ ਵੇ ਮੇਰੇ ਆ ਜੁਗਨੀ, ਮੇਰੇ ਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਵਲੀ ਦਾ, ਨਾਮ ਸਾਈਂ ਦਾ ਲੈਂਦੀ ਆ, ਜਿਹੜੀ ਨਾਮ ਵੀਰ ਦਾ, ਨਾਮ ਸਾਈਂ ਦਾ ਲੈਂਦੀ ਆ, ਜਿਹੜੀ ਨਾਮ ਅੱਲਾ ਦਾ ਲੈਂਦੀ ਆ। ਹੋਵੇ ਜਵਾਨੀ ਚਾਰ ਦਿਹਾੜੇ, ਹੋਵੇ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਹੰਢਾਈਏ, ਇਹ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਹੰਢਾਈਏ, ਕੀ ਪਰਵਾਸਾ ਜਿੰਦੜੀ ਦਾ ਭਾਵੇਂ ਕੱਲ੍ਹ ਹੀ ਮਰ ਜਾਈਏ। ਓ ਛੱਡ ਬਾਵਿਆ, ਓ ਛੱਡ ਬਾਵਿਆ ਰੋਣਾ ਵੇ ਕਦ ਰੁੱਠਿਆ ਯਾਰ ਮਨਾਈਏ। ਓ ਵੀਰ ਮੇਰੇ ਆ ਜੁਗਨੀ, ਮੇਰੇ ਆ ਜੁਗਨੀ ਕਹਿੰਦੀ ਜਿਹੜੀ ਨਾਮ ਵਲੀ ਦਾ, ਨਾਮ ਸਾਈਂ ਦਾ ਲੈਂਦੀ ਆ, ਨਾਮ ਰੱਬ ਦਾ ਲੈਂਦੀ ਆ, ਜਿਹੜੀ ਨਾਮ ਪੀਰ ਦਾ ਲੈਂਦੀ ਆ, ਜਿਹੜੀ ਨਾਮ ਖੁਦਾ ਦਾ ਲੈਂਦੀ ਆ, ਜਿਹੜੀ ਨਾਮ ਅੱਲਾ ਦਾ ਲੈਂਦੀ ਆ, ਜਿਹੜੀ ਨਾਮ ਰੱਬ ਦਾ ਲੈਂਦੀ ਆ।
Thank you so much, ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਤੁਹਾਡਾ। ਜਿੰਨਾ ਵੀ ਮੈਂ ਗਾ ਸਕੀ ਉਹ ਕਬੂਲ ਕਰਨਾ, ਤੇ ਪਰਮਾਤਮਾ ਨੇ ਚਾਹਿਆ ਤੇ ਫਿਰ ਰੱਬ ਵਰਗੇ ਚਿਹਰਿਆਂ ਦੇ ਦਰਸ਼ਨ ਫਿਰ ਹੋਣਗੇ। ਹੁਣ ਮੈਂ ਵਾਪਸ ਅੰਮ੍ਰਿਤਸਰ ਜਾਣਾ ਹੈ ਤੇ ਥੋੜੀ ਐਮਰਜੈਂਸੀ ਹੈ, ਤੇ ਸੋ ਮੈਂ
ਕਿਸੇ ਦਾ ਮੋਬਾਈਲ ਗੁੰਮਿਆ ਹੋਵੇ ਤਾਂ ਮੇਰੇ ਕੋਲ ਹੈਗਾ, ਪਹੁੰਚ ਗਿਆ ਹੈ।
ਰੱਤੀ
ਦੇਖੋ, ਆਪਣੇ ਆਪਣੇ ਪਰਸ ਚੈੱਕ ਕਰ ਲਓ ਕਿ ਕਿੰਨਾ ਦਾ ਫੋਨ ਹੈ ਔਰ ਨਿਸ਼ਾਨੀ ਦੱਸ ਕੇ ਮੈਥੋਂ ਲੈ ਜਾਓ।
ਔਰ ਅ, ਸਾਡੇ ਸਾਰਿਆਂ ਵੱਲੋਂ, ਮੇਰੇ ਬਾਈ ਜੀ ਵੱਲੋਂ ਵੀ ਅ, ਗਲੋਰੀ ਬਾਵਾ ਜੀ ਨੂੰ ਇੱਕ ਸਾਡੀ ਬੇਨਤੀ ਹੈ ਕਿ ਸਭ ਤੋਂ ਲੰਬੀ ਹੇਕ ਦਾ ਗੀਤ ਜਿਹੜਾ ਗੁਰਮੀਤ ਬਾਵਾ ਜੀ ਨੇ ਗਾਇਆ ਹੈ, ਰੱਤੀ, ਤੇ ਅਸੀਂ ਥੋੜਾ ਜਿਹਾ ਉਹਨਾਂ ਤੋਂ ਜ਼ਰੂਰ ਰਿਕੁਐਸਟ ਕਰਦੇ ਹਾਂ ਕਿ ਅਸੀਂ ਰੱਤੀ ਸੁਣਦੇ ਹਾਂ ਔਰ ਸਾਰਿਆਂ ਨੇ ਤਾੜੀਆਂ ਮਾਰ ਕੇ ਰੱਤੀ ਦਾ ਸਵਾਗਤ ਕਰਨਾ ਜੀ।
ਨਹੀਂ, ਨਹੀਂ ਮਿਲਦਾ।
ਆਪਾਂ ਰੱਤੀ ਸੁਣਦੇ ਹਾਂ। Thank you.
ਬਸ ਜੀ, ਇੰਨਾ ਹੀ ਕਬੂਲ ਕਰਨਾ ਜੀ। ਗਿੱਧਾ ਪਾਉਣਾ ਤੇ ਮੈਂ ਦੋ ਬੋਲੀਆਂ ਪਾਉਣ ਲੱਗੀ ਹਾਂ, ਤੇ ਉਸ ਤੋਂ ਬਾਅਦ ਮੇਰੀਆਂ ਭੈਣਾਂ ਨੂੰ ਬਹੁਤ ਕਾਹਲੀ ਕਾਹਲੀ ਗਿੱਧਾ ਆਇਆ, ਬੜਾ ਤੇਜ਼ ਤੇਜ਼ ਗਿੱਧਾ ਆਇਆ, ਤੇ ਮੈਂ ਉਹ ਗਿੱਧਾ ਦੇ ਮੈਂ ਦੋ ਬੋਲ ਬੋਲਣ ਲੱਗੀ ਹਾਂ, ਦੋ ਬੋਲੀਆਂ।
ਬੱਲੇ ਬੱਲੇ। ਓ ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ। ਪਾ ਦਿਓ ਨੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ, ਪਾ ਦਿਓ ਨੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ। ਜਾ ਪਹੁੰਚੀ ਨੀ ਚਿੱਠੀ ਵਿੱਚ ਨੀ ਕਚਹਿਰੀ ਦੇ, ਪਹੁੰਚੀ ਨੀ ਚਿੱਠੀ ਵਿੱਚ ਨੀ ਕਚਹਿਰੀ ਦੇ। ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ, ਲਈ ਨੀ ਮਾਹੀਏ ਲੰਮੀ ਬਾਂਹ ਕਰਕੇ। ਹੂੰ ਕਰਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਨੀ ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਬੋਲਦਾ ਬਈ ਉਰਲੇ ਪਾਸੇ ਢਾਬ ਸੁਣੀਦੀ। ਉਥੋਂ ਦਾ ਇੱਕ ਸਾਹ ਸੁਣੀਦਾ, ਬੜੀ ਉਸ ਦੀ ਸ਼ੋਭਾ ਬਈ ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ ਈ ਓ। ਬੇਲੀ ਮੇਰੇ ਓ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮੈਂ ਕਿਹਾ ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਪਿੱਛੋਂ ਮਾਰਦਾ ਗੋਡਾ ਲੱਕ ਮੇਰਾ ਪਤਲਾ ਜਿਹਾ, ਢੋਲ ਸਹਿਣ ਦਾ ਜੋਗਾ ਲੱਕ ਮੇਰਾ ਪਤਲਾ ਜਿਹਾ, ਢੋਲ ਸਹਿਣ ਦਾ ਜੋਗਾ ਲੱਕ ਮੇਰਾ ਪਤਲਾ ਜਿਹਾ, ਢੋਲ ਸਹਿਣ ਦਾ ਜੋਗਾ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਦਾ ਜੋਗਾ ਲੱਕ ਮੇਰਾ ਪਤਲਾ ਜਿਹਾ। ਮੈਂ ਇੱਕ ਬੋਲੀ ਪਾਣੀ ਆ ਬੇਟਾ, ਸਪੀਡ ਥੋੜੀ ਸਲੋ ਕਰ ਲਓ, ਥੋੜੀ ਸਲੋ। ਮੈਂ ਬੋਲੀ ਪਾਣੀ ਹੈ ਤੇ ਤੁਸੀਂ ਸਾਰਿਆਂ ਨੇ ਕਹਿਣਾ ਹਾਂਜੀ। ਕੀ ਕਹਿਣਾ ਹੈ? ਹਾਂਜੀ, ਉੱਚੀ ਸਾਰੀ ਕਹਿਣਾ ਹੈ। ਪਤਾ ਲੱਗਿਆ ਅੱਜ ਤੁਸੀਂ ਤੀਆਂ ਤੇ ਆਈਆਂ ਜੇ, ਤੇ ਜੇ ਕੁਝ ਖਾਣ ਨੂੰ ਨਹੀਂ ਮਿਲਿਆ ਤੇ ਮੈਡਮ ਮੀਨੂ ਗੋਇਲ ਨੂੰ ਕਹਿ ਦਿਓ, ਉਹ ਦੇ ਦੇਣਗੇ। ਹਾਂਜੀ।
ਭੇਜਦਾ ਨਹੀਂ ਹੁੰਦਾ।
ਵੇ ਗੁਰਦਿੱਤੇ ਦੇ ਪਾਈਆ, ਹਾਂਜੀ। ਹਾਏ ਗੁਰਦਿੱਤੇ ਦੇ ਪਾਈਆ, ਵੇ ਗੁਰਦਿੱਤੇ ਦੇ ਪਾਈਆ, ਹਾਏ ਮੇਰੀ ਪੀੜ ਕਲੇਜੇ, ਹਾਏ ਮੈਂ ਮਰਦੀ ਜਾਵਾਂ, ਵੇ ਤੂੰ ਹਾਂਜੀ ਜੋਗਾ, ਤੇਰੀ ਸੁਣ ਜੇ ਹਾਂਜੀ, ਹਾਏ ਕੋਈ ਨਾਕਦਾਰ, ਹਾਏ ਵੇ ਹਸਪਤਾਲ, ਹਾਏ ਵੇ ਕੌਣ ਸਾਂਭੂ ਤੇਰੀ ਸੌਂਕਣ ਸਾਂਭੂ, ਤੇਰੀ ਸੁਣ ਜੇ ਹਾਂਜੀ, ਹਾਏ ਕੋਈ ਵੈਦ ਮੰਗਾ ਦੇ, ਅੜਿਆ ਨਬਜ ਵਿਖਾ ਦੇ, ਵੇ ਗੁਰਦਿੱਤ ਦੇ ਲਾਲਾ, ਹਾਏ ਗੁਰਦਿੱਤ ਦੇ ਲਾਲਾ, ਆ ਮੇਰੇ ਬੈਠ ਸਰਾਂਦੀ, ਹਾਏ ਮੈਂ ਮਰਦੀ ਜਾਂਦੀ, ਵੇ ਦੋ ਖੱਟੇ ਲਿਆ ਦੇ, ਹਾਏ ਵੇ ਮਿੱਠੇ ਲਿਆ ਦੇ, ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਹੁੰਦੀ ਕਲੇਜੇ ਪੀੜ, ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਹੁੰਦੀ ਕਲੇਜੇ ਪੀੜ, ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਹੁੰਦੀ ਕਲੇਜੇ ਪੀੜ, ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਹੁੰਦੀ ਕਲੇਜੇ ਪੀੜ।
ਕਲੇਜੇ ਪੀੜ ਉੱਠੀ ਹੈ ਤਾਂ ਡਾਕਟਰ ਰਜਨੀ ਜਿੰਦਲ ਜੀ ਕੋਲ ਮਿਲੋ।